ਬਈ ਆਹ ਤਿੰਨ ਗੁਣੀਆਂ ਦੇ ਨੇ, ਜਿਹਨਾਂ ਪਾਰ ਨਹੀਂ ਲੰਘਿਆ ਜਾਂਦਾ ਬਾਈਆਂ ਤੋਂ। ਇਹਨਾਂ ਦੀ ਫ੍ਰੀ ਸੇਵਾ ਹੈਗਾ, ਊਂ ਬੰਦੇ 500-500 ਰੁਪਇਆ ਲਈ ਜਾਂਦੇ ਆ। ਆਹ ਬਾਈਆਂ ਦਾ ਹੈ ਇਹ। ਠੀਕ ਆ, ਬੋਲੀਂ ਵੀ ਮਾੜਾ ਜਿਹਾ।
ਫ੍ਰੀ ਸੇਵਾ ਬਾਈ, ਕੋਈ ਪੈਸਾ ਨਹੀਂ ਲੈਂਦੇ।
ਠੀਕ ਹੈ, ਇਹ ਤਿੰਨ ਗੁਣੀਆਂ ਤੇ ਬਾਈ।
ਆਹ ਇੱਕ ਟਰੈਕਟਰ ਖੜਾ।
ਬਾਹਰ ਪਾਣੀ ਬਾਹਲਾ ਖੜਾ, ਉਧਰ ਟਪਾਉਂਦੇ ਆ ਬੰਦਿਆਂ ਨੂੰ। ਆਹ ਦੇਖੋ, ਉਹ ਤਾਂ ਲੈ ਕੇ ਜਾਣਗੇ ਲੋਕ, ਨਹੀਂ 500-500 ਰੁਪਇਆ ਲਈ ਜਾਂਦੇ ਆ। ਉਧਰ ਬੰਦੇ ਨੂੰ ਭਜਾਉਣ ਖਾਤਰ। ਆਹ ਬਾਈ ਦਾ ਟਰੈਕਟਰ ਆ ਤੇ ਆਹ ਬਾਈ ਦੀ ਬਾਈ ਗੱਡੀ ਖੜੀ ਆ ਪਿੱਛੇ ਮਰੂਤੀ, ਸਪੈਸ਼ਲ ਉਹ ਹਸਪਤਾਲ ਭਜਾਉਣ ਖਾਤਰ ਹੈ। ਤੇ ਤੁਹਾਨੂੰ ਗੱਡੀ ਵੀ ਦਿਖਾਉਣੇ ਆ। ਆਹ ਬਾਈ ਦੀ ਆ।
ਫ੍ਰੀ ਸੇਵਾ।
ਆਹ ਗੱਡੀ ਆ ਬਾਈ ਬਾਈ ਦੀ। ਇਹ ਬਾਈ ਕਿੱਥੇ ਕਿੱਥੇ ਲੈ ਕੇ ਆਏ ਨੇ ਫ੍ਰੀ ਸੇਵਾ ਲੋਕਾਂ ਨੂੰ?
ਇੱਧਰ ਜਿਹੜਾ ਹਸਪਤਾਲ ਆ, ਹਾਂ। ਨਿਸ਼ਾਨ ਡਾਕਟਰ ਦਾ ਹੋਇਆ, ਅਰਜਨੀਤ ਸਿੱਧੂ ਦਾ ਹੋਇਆ। ਹਾਂ। ਉਹ ਗਾਹਾਂ ਤਾਂ ਪਾਣੀ ਇੱਧਰ ਨਾ, ਤੇ ਇੱਧਰ ਬੱਚਿਆਂ ਵਾਸਤੇ ਕੋਈ ਢਿੱਲ ਮੱਸਾ, ਡਿਲੀਵਰੀ ਵਾਲੇ ਬੱਚੇ ਫ੍ਰੀ ਆ।
ਠੀਕ ਆ।
ਬਾਰਡਰ ਲਾਇਆ ਹੋਇਆ। ਹਾਂ। ਤੇ ਬਹੁਤ ਟਰੈਕਟਰ ਫ੍ਰੀ ਨੇ ਆਪਣੇ ਸਾਰੇ। ਆ ਗੱਡੀ ਫ੍ਰੀ ਆ, ਕੋਈ ਪੈਸਾ ਨਹੀਂ ਲੈਂਦੇ।
ਦੇਖੋ ਬਾਈ, ਅੱਜ ਵੀ ਇਨਸਾਨੀਅਤ ਜਿੰਦਾ, ਉਹੀ ਲੋਕ ਆ।
ਮੁੰਡੇ ਅਸੀਂ ਗਰੀਬ ਘਰਾਂ ਦੇ ਮੁੰਡੇ ਆ।
ਹਾਂ, ਉਹੀ ਲੋਕ ਮਾਨਸਾ ਨੂੰ ਬਦਨਾਮ ਕਰੀ ਜਾਂਦੇ ਕਿ 500-500 ਰੁਪਇਆ ਲੈਂਦੇ ਆ। ਆਹ ਖੜੇ ਆ ਬਾਈ ਫ੍ਰੀ ਵਾਲੇ ਜਮਾ, ਆਪਦੇ ਪੱਲੋਂ ਤੇਲ ਫੂਕ ਕੇ ਲੋਕਾਂ ਨੂੰ ਪਹੁੰਚਾਉਂਦੇ ਆ। ਠੀਕ ਹੈ ਬਾਈ, ਇਹੋ ਜਿਹੀ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ, ਓਕੇ।
ਕੋਈ ਪੈਸਾ ਨਹੀਂ ਲੈਂਦੇ ਬਾਈ।